ਪੰਜਾਬ ਦੇ ਵਿੱਚ ਬੱਸ ਸੇਵਾ ਪ੍ਰਭਾਵਿਤ ਹੋਈ ਹੈ। ਹੁਣ PRTC ਦੀਆਂ ਬੱਸਾਂ ਦੇ ਉੱਤੇ ਵੀ ਬ੍ਰੇਕ ਲੱਗ ਗਈ ਹੈ। ਪੈਟਰੋਲ ਦੀ ਜੋ ਕਿੱਲਤ ਚੱਲ ਰਹੀ ਹੈ, ਡੀਜ਼ਲ ਦੀ ਜੋ ਕਿੱਲਤ ਚੱਲ ਰਹੀ ਹੈ, ਉਸ ਨੂੰ ਲੈ ਕੇ ਜਿੱਥੇ ਆਮ ਲੋਕ ਉਹ ਵੀ ਪੈਟਰੋਲ ਪੰਪ ਦੇ ਉੱਤੇ ਲਾਈਨਾਂ ਲਗਾ ਕੇ ਖੜੇ ਨਜ਼ਰ ਆ ਰਹੇ, ਕਈਆਂ ਨੂੰ ਪਰੇਸ਼ਾਨੀਆਂ ਵੀ ਸਹਿਣੀਆਂ ਪੈ ਰਹੀਆਂ ਨੇ, ਤਾਂ ਉੱਥੇ ਹੀ ਹੁਣ ਬੱਸ ਸੇਵਾ ਵੀ ਜਿਹੜੀ ਹੈ ਉਹ ਪ੍ਰਭਾਵਿਤ ਹੋ ਰਹੀ ਹੈ। ਕਿੱਲਤ ਦੇ ਨਾਲ ਰੋਡਵੇਜ ਜੂਝ ਰਹੀ ਹੈ। ਡਿਪੂਆਂ ਦੇ ਕੋਲੇ ਕੱਲ ਦੁਪਹਿਰ ਤੱਕ ਦਾ ਹੀ ਤੇਲ ਬਚਿਆ, ਜਿਸ ਕਰਕੇ ਇੰਟਰਸਟੇਟ ਬੱਸਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋਣਗੀਆਂ। ਹੁਣ PRTC ਦੀਆਂ ਬੱਸਾਂ ਦੇ ਉੱਤੇ ਬ੍ਰੇਕ ਲਗਾ ਦਿੱਤੀ ਗਈ ਹੈ। ਕੁਝ ਬੱਸਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਨੇ। ਪੈਟਰੋਲ ਤੇ ਡੀਜ਼ਲ ਦੀ ਕਿੱਲਤ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਤੇ। ਜ਼ਿਆਦਾਤਰ ਜਿਹੜੇ ਪੈਟਰੋਲ ਪੰਪ ਨੇ ਉਹਨਾਂ ਤੇ ਤੇਲ ਦੀ ਸ਼ਾਰਟੇਜ ਹੋਣ ਕਰਕੇ ਲੋਕ ਵੀ ਪਰੇਸ਼ਾਨ ਨਜ਼ਰ ਆ ਰਹੇ ਆ। ਕਈਆਂ ਨੂੰ ਪਰੇਸ਼ਾਨੀਆਂ ਸਹਿਣੀਆਂ ਪੈ ਰਹੀਆਂ ਨੇ ਤੇ ਪੈਟਰੋਲ ਪੰਪ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਵੀ ਲੱਗੀਆਂ ਨਜ਼ਰ ਆ ਰਹੀਆਂ। ਹੁਣ PRTC ਦੀਆਂ ਬੱਸਾਂ ਦੇ ਉੱਤੇ ਵੀ ਬ੍ਰੇਕ ਲੱਗ ਚੁੱਕੀ ਹੈ, ਜਿਸ ਦੇ ਨਾਲ ਆਮ ਲੋਕਾਂ ਨੂੰ ਵੀ ਪਰੇਸ਼ਾਨੀਆਂ ਜਿਹੜੀਆਂ ਉਹ ਸਹਿਣੀਆਂ ਪੈਣਗੀਆਂ। ਜੋ ਸਫ਼ਰ ਕਰਨ ਵਾਲੇ ਨੇ, ਜੋ ਲੋਕ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਹੁਣ ਪਰੇਸ਼ਾਨੀ ਪੇਸ਼ ਆਏਗੀ। ਰਣਜੋਤ ਸਿੰਘ ਸਾਡੇ ਨਾਲ ਜੁੜੇ ਨੇ, PRTC ਦੇ ਚੇਅਰਮੈਨ ਹੈ, ਉਹ ਉਹਨਾਂ ਤੋਂ ਜਾਣਾਂਗੇ ਆਪਾਂ ਕਿ ਇਸ ਵਕਤ ਕਿੰਨੀਆਂ ਬੱਸਾਂ ਜਿਹੜੀਆਂ ਨੇ ਉਹ ਬੰਦ ਕਰਨੀਆਂ ਪਈਆਂ। ਰਣਜੋਤ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ, ਤੇ ਇਸ ਵਕਤ ਦੀ ਜੋ ਸਥਿਤੀ ਉਹ ਕੀ ਆ PRTC depot ਨੂੰ ਲੈ ਕੇ?
ਬ੍ਰਦਰ, ਗੱਲ ਇਦਾਂ, ਜੇ ਗੱਲ ਕਰੀਏ PRTC ਦੀ, ਵਿਦਇਨ ਪੰਜਾਬ PRTC ਦਾ ਪੂਰਾ ਆਪਰੇਸ਼ਨ ਬਿਲਕੁਲ ਨਾਰਮਲ ਚੱਲ ਰਿਹਾ।
ਜੀ।
ਤੇ ਸਾਡੇ ਕੋਲ ਵਿਦਇਨ ਪੰਜਾਬ ਸਾਡੇ ਕੋਲ ਕੱਲ੍ਹ ਤੱਕ ਦੀ, ਕੱਲ੍ਹ ਦੁਪਹਿਰ ਤੱਕ ਦੀ ਸਪਲਾਈ ਸਾਡੇ ਕੋਲ ਹੈ।
ਠੀਕ ਹੈ।
ਕੁਝ ਇੰਟਰਾ ਸਟੇਟ ਅਸੀਂ, ਸੌਰੀ, ਇੰਟਰ ਸਟੇਟ ਕੁਝ ਬੱਸੀ ਅਸੀਂ ਬੰਦ ਕਰਨ ਜਾ ਰਹੇ ਹਾਂ ਹੁਣ।
ਜੀ।
ਪਰ ਪੰਜਾਬ 'ਚ ਆਪਰੇਸ਼ਨ ਬਿਲਕੁਲ ਨਾਰਮਲ ਹੋ ਵਿਦਇਨ ਪੰਜਾਬ।
ਅੱਛਾ, ਜੇ ਕੱਲ ਤੱਕ ਹੁਣ ਕੀ ਅੱਗੇ ਕੋਈ ਗੱਲਬਾਤ, ਤੁਹਾਡਾ ਰਾਬਤਾ ਹੋ ਰਿਹਾ ਕਿ ਕੱਲ ਤੱਕ ਸਥਿਤੀ ਜਿਹੜੀ ਹੈ ਉਹ ਠੀਕ ਹੋ ਜੂਗੀ, ਜਾਂ ਫਿਰ ਜੇ ਕੱਲ ਖਤਮ ਹੋ ਜਾਂਦਾ ਤੁਹਾਡੇ ਕੋਲੇ ਜੋ ਬਚਿਆ ਹੋਇਆ ਡੀਜ਼ਲ ਹੈ, ਤਾਂ ਫਿਰ ਅੱਗੇ ਕੀ ਤੁਹਾਡਾ ਰਹੂਗਾ, ਅੱਗੇ ਕੀ ਨਵਾਂ ਫੈਸਲਾ ਕੋਈ ਲਿਆ ਜਾਊਗਾ?
ਦੇਖੋ, ਅਸੀਂ ਕੱਲ੍ਹ ਵੀ ਸ਼ਾਮੀ ਦੁਪਹਿਰ ਬਾਅਦ ਕੱਲ੍ਹ ਵੀ ਰਾਬਤਾ ਕੀਤਾ ਸੀਗਾ ਇੰਡੀਅਨ ਆਇਲ ਦੇ ਜਿਹੜੇ ਜ਼ੋਨਲ ਇੰਚਾਰਜਾਂ ਨਾਲ, ਤੇ ਉਹਨਾਂ ਨੇ ਕੱਲ੍ਹ ਸਾਨੂੰ ਉਮੀਦ ਪ੍ਰਗਟਾਈ ਸੀ ਕਿ ਕੱਲ੍ਹ ਸ਼ਾਇਦ ਸ਼ਾਮ ਤੱਕ ਹੜਤਾਲ ਖਤਮ ਹੋ ਜਾਏ।
ਜੀ।
ਤੇ ਅੱਜ ਸਵੇਰੇ ਮਾਰਨਿੰਗ 'ਚ ਵੀ ਗੱਲ ਹੋਈ ਹੈ। ਬਾਕੀ ਜੇ ਦੇਖੋ, ਮੇਰੇ ਹਿਸਾਬ ਨਾਲ ਹੋਰ ਬਦਲ ਤੇ ਹੈ ਨਹੀਂ ਕੋਈ। ਡੀਜ਼ਲ ਦਾ ਕੰਮ ਤੇ ਡੀਜ਼ਲ ਤੋਂ ਹੋਣਾ, ਤੇ ਜੇ ਸ਼ਾਮ ਤੱਕ ਹੜਤਾਲ ਵਾਲਾ ਫੈਸਲਾ ਹੋ ਜਾਂਦਾ ਫਿਰ ਤੇ ਬਦਲ ਸਾਰੇ ਖੁੱਲ ਜਾਣਗੇ।
ਅੱਛਾ, ਇੱਕ ਵਾਰ ਥੋੜਾ ਤਫਸੀਲ ਦੇ ਨਾਲ ਦੱਸ ਦਿਓ ਵੀ ਅੱਜ ਜਿਹੜੀਆਂ ਬੱਸਾਂ ਨੇ ਉਹ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਚੱਲ ਰਹੀਆਂ ਨੇ ਔਰ ਇੰਟਰਸਟੇਟ ਕੁਝ ਬੱਸਾਂ ਤੁਸੀਂ ਬੰਦ ਕਰਨ ਦਾ ਜਿਹੜਾ ਉਹ ਫੈਸਲਾ ਲਿਆ।
ਨਹੀਂ ਤੇ ਹਾਂਜੀ, ਦੇਖੋ, ਅੱਜ ਪੰਜਾਬ 'ਚ ਜਿਹੜਾ ਬੱਸੀਸ ਦਾ, PRTC ਬੱਸੀਸ ਦਾ ਜਿਹੜਾ ਆਪਰੇਸ਼ਨ ਹੈ, ਉਹ ਬਿਲਕੁਲ ਨਾਰਮਲ ਚੱਲ ਰਿਹਾ ਤੇ ਕੁਝ ਇੰਟਰ ਸਟੇਟ ਬੱਸਾਂ ਅਸੀਂ ਸਵੇਰ ਦੀਆਂ ਕੁਝ ਬੰਦ ਕੀਤੀਆਂ, ਕੁਝ ਹੁਣ ਦੁਪਹਿਰ ਬਾਅਦ ਹੋਰ ਬੰਦ ਕਰਨ ਜਾ ਰਹੇ ਹਾਂ ਵੀ ਸਾਡੀ ਜਿਹੜੀ ਪਹਿਲ ਹੈ, ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਠੀਕ ਹੈ ਰਣਜੋਤ ਜੀ, ਧੰਨਵਾਦ ਜੁੜਨ ਦੇ ਲਈ। ਫਿਲਹਾਲ ਜੋ ਜਾਣਕਾਰੀ ਦਿੱਤੀ ਗਈ ਹੈ PRTC ਦੇ ਚੇਅਰਮੈਨ ਰਣਜੋਤ ਸਿੰਘ ਹਡਾਨਾ ਦੇ ਵੱਲੋਂ, ਉਹਨਾਂ ਨੇ ਆਖਿਆ ਕਿ ਕੱਲ ਦੁਪਹਿਰ ਤੱਕ ਦਾ ਡਿਪੂਆਂ ਦੇ ਵਿੱਚ ਜਿਹੜਾ ਉਹ ਤੇਲ ਬਚਿਆ ਔਰ ਅਜਿਹੇ ਦੇ ਵਿੱਚ ਫਿਲਹਾਲ ਬੱਸਾਂ ਜਿਹੜੀਆਂ ਉਹ ਅਸੀਂ ਸਾਰੀਆਂ ਚਲਾ ਰਹੇ ਹਾਂ। ਕੱਲ ਤੱਕ ਸਥਿਤੀ ਜਿਹੜੀ ਆ ਉਹ ਠੀਕ ਹੋ ਜਾਏਗੀ, ਉਮੀਦ ਇਹੀ ਕੀਤੀ ਜਾ ਰਹੀ ਹੈ। ਔਰ ਜੋ ਇੰਟਰਸਟੇਟ ਕੁਝ ਬੱਸਾਂ ਨੇ ਸਿਰਫ ਉਹੀ ਬੰਦ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਪਰੇਸ਼ਾਨੀਆਂ ਨਾ ਆਉਣ, ਕਿਉਂਕਿ ਜਦੋਂ ਬੱਸ ਦੂਰ ਦੁਰਾਡੇ ਜਾਣੀ ਹੈ ਤਾਂ ਫਿਰ ਉੱਥੇ ਵੀ ਤੇਲ ਪਾਉਣ ਦੀ ਜ਼ਰੂਰਤ ਜਿਹੜੀ ਉਹ ਪਏਗੀ ਔਰ ਅਜਿਹੇ ਦੇ ਵਿੱਚ ਜੇ ਤੇਲ ਮਿਲੇ ਨਾ ਮਿਲੇ ਤਾਂ ਫਿਰ ਉਸ ਸਥਿਤੀ ਦੇ ਵਿੱਚ ਪਰੇਸ਼ਾਨੀ ਜਿਹੜੀ ਆ ਉਹ ਜ਼ਰੂਰ ਹੋ ਜਾਂਦੀ ਹੈ। ਤਾਂ ਹੁਣ ਕੁਝ ਬੱਸਾਂ ਬੰਦ ਜਿਹੜੀਆਂ ਉਹ ਕੀਤੀਆਂ ਜਾਣਗੀਆਂ, ਹਾਲਾਂਕਿ ਪੰਜਾਬ ਦੇ ਵਿੱਚ ਜੋ PRTC ਦੀਆਂ ਬੱਸਾਂ ਨੇ ਉਹ ਚੱਲਦੀਆਂ ਰਹਿਣਗੀਆਂ। ਤਾਂ ਇਸ ਤੋਂ ਇਲਾਵਾ ਕਈ ਥਾਵਾਂ ਦੇ ਉੱਤੇ ਜਿਹੜੇ ਪ੍ਰਾਈਵੇਟ ਕੁਝ ਬੱਸਾਂ ਨੇ ਉਹ ਵੀ ਰੋਕ ਦਿੱਤੀਆਂ ਗਈਆਂ। ਤਾਂ ਕੁੱਲ ਮਿਲਾ ਕੇ ਆਪਾਂ ਕਹੀਏ ਤਾਂ ਲੋਕਾਂ ਨੂੰ ਖੱਜਲ ਖੁਆਰੀ ਜਿਹੜੀ ਹੈ ਉਹ ਸਹਿਣੀ ਪੈ ਰਹੀ ਹੈ। ਬੱਸ ਅੱਡਿਆਂ ਦੇ ਉੱਤੇ ਲੋਕਾਂ ਨੂੰ ਬੱਸਾਂ ਦੇ ਲਈ ਇੰਤਜ਼ਾਰ ਜਿਹੜਾ ਉਹ ਲੰਬਾ ਵੀ ਕਰਨਾ ਪੈ ਰਿਹਾ। ਤਾਂ ਇਹ ਸਥਿਤੀ ਜਿਹੜੀ ਹੈ ਉਹ ਪੰਜਾਬ ਭਰ ਦੇ ਵਿੱਚ ਜਿਸ ਤਰ੍ਹਾਂ ਨਜ਼ਰ ਆਈ, ਤਾਂ ਉਸ ਤੋਂ ਬਾਅਦ ਹੁਣ ਲੋਕ ਪੰਪਾਂ ਦੇ ਉੱਤੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਆਪਣੇ ਵਾਹਨ ਲੈ ਕੇ ਲੋਕ ਪਹੁੰਚੇ ਹੋਏ ਹੈ ਤੇ ਉੱਥੇ ਪੈਟਰੋਲ ਤੇ ਡੀਜ਼ਲ ਆਪਣੇ ਵਾਹਨਾਂ ਦੇ ਵਿੱਚ ਉਹ ਪਵਾ ਰਹੇ ਹੈ। ਦੋ ਪਹੀਆ ਵਾਹਨ, ਕਿਉਂਕਿ ਇਨਸਾਨ ਜਿਹੜੇ ਰੋਜ਼ ਕੰਮਕਾਰ ਤੇ ਜਾਣ ਵਾਲੇ ਲੋਕ ਨੇ ਤਾਂ ਉਹ ਕੋਸ਼ਿਸ਼ ਕਰ ਰਹੇ ਨੇ ਕਿ ਆਪਣੇ ਦੋ ਪਹੀਆ ਵਾਹਨ ਦੇ ਵਿੱਚ ਉਹ ਪੈਟਰੋਲ ਭਰਵਾ ਕੇ ਰੱਖਣ, ਟੈਂਕੀਆਂ ਫੁੱਲ ਕਰਾ ਕੇ ਰੱਖਣ, ਤਾਂ ਜੋ ਆਉਣ ਵਾਲੇ 2-3 ਦਿਨਾਂ ਤੱਕ ਉਹਨਾਂ ਨੂੰ ਕੋਈ ਪਰੇਸ਼ਾਨੀ ਜਿਹੜੀ ਉਹ ਪੇਸ਼ ਨਾ ਆਏ। ਤਾਂ ਬਜ਼ਮ ਵਰਮਾ ਸਾਡੇ ਨਾਲ ਜੁੜੇ ਹੋਏ ਆ। ਬਜ਼ਮ, ਇਸ ਵਕਤ ਕਿਸ ਜਗ੍ਹਾ ਦੇ ਉੱਤੇ ਤੁਸੀਂ ਖੜੇ ਹੋਏ ਹੋ ਔਰ ਕੀ ਸਥਿਤੀ ਹੈ ਉੱਥੋਂ ਦੀ?
ਬਿਲਕੁਲ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਇਸ ਵਕਤ ਅਸੀਂ PRTC Punbus ਦੇ ਡਿਪੂ 'ਚ ਖੜੇ ਹਾਂ ਤੇ ਹਾਲਾਤ ਇਹ ਬਣੇ ਹੋਏ ਨੇ ਕਿ ਇੱਕ ਪਾਸੇ ਜਿਵੇਂ ਦੋ ਪਹੀਆ ਵਾਹਨ ਦੀ ਗੱਲ ਕਰ ਰਹੇ ਹੋ ਤੁਸੀਂ, ਚਾਰ ਪਹੀਆ ਵਾਹਨ ਦੀ ਗੱਲ ਕਰ ਰਹੇ ਹੋ, ਜਿਹੜੀਆਂ ਬੱਸਾਂ ਨੇ ਸਰਕਾਰੀ ਟਰਾਂਸਪੋਰਟ ਹੈ। ਜੇ ਤੁਸੀਂ ਇਹ ਸੋਚ ਰਹੇ ਹੋ ਕਿ ਆਪਣੀ ਗੱਡੀ ਨਾ ਚਲਾ ਕੇ ਸਰਕਾਰੀ ਟਰਾਂਸਪੋਰਟ ਦਾ ਇਸਤੇਮਾਲ ਕਰ ਲਓਗੇ, ਤਾਂ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਟਰਾਂਸਪੋਰਟ ਵੀ ਜਿਹੜਾ ਪੰਜਾਬ ਦਾ ਹੈ ਉਹ ਡੀਜ਼ਲ ਤੇ ਚੱਲਦਾ ਤੇ ਡੀਜ਼ਲ ਦੀ ਜਿਹੜੀ ਹੈ ਕਿੱਲਤ ਕਿਸ ਤਰੀਕੇ ਨਾਲ ਆ ਰੱਖੀ ਹੈ। PRTC ਦੇ ਹੀ ਤੇ ਪਨਬਸ ਦੇ ਜਿਹੜੇ ਉਹ ਲੋਕ ਮੌਜੂਦ ਨੇ ਸਾਡੇ ਨਾਲ। ਤੇ ਸਭ ਤੋਂ ਪਹਿਲਾਂ ਜੀ, ਕਿਉਂਕਿ ਅਸੀਂ ਦੇਖ ਰਹੇ ਹਾਂ ਬੱਸਾਂ ਇੱਥੇ ਖੜੀਆਂ ਨੇ ਹਲੇ, ਕੀ ਹਾਲਾਤ ਨੇ ਤੇ ਫਿਲਹਾਲ ਕੀ ਡੀਜ਼ਲ ਹੈਗਾ ਆਪਣੇ ਕੋਲ, ਇੰਨਾ ਹੈਗਾ ਕਿ ਅੱਜ ਚੱਲ ਜਾਏਗਾ?
ਸਰ, ਜਿਹੜੀ ਡੀਜ਼ਲ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਤਕਰੀਬਨ ਆਲ ਇੰਡੀਆ ਦੇ ਵਿੱਚ ਹੀ ਡੀਜ਼ਲ ਦੀ ਬਹੁਤ ਹੀ ਘਾਟ ਮਹਿਸੂਸ ਹੋਏਗੀ। ਆਉਣ ਵਾਲੇ 1-2 ਦਿਨ ਦੇ ਵਿੱਚ ਬਿਲਕੁਲ ਹੀ ਡੀਜ਼ਲ ਬੰਦ ਹੋ ਜਾਏਗਾ ਆਲ ਇੰਡੀਆ ਦੇ ਵਿੱਚ, ਕਿਉਂਕਿ ਜਿਹੜੇ ਕਾਨੂੰਨ ਨੇ ਬਹੁਤ ਹੀ ਡਰਾਈਵਰ ਵਾਸਤੇ, ਭਾਵੇਂ ਉਹ ਸਾਈਕਲ ਦਾ ਵੀ ਡਰਾਈਵਰ ਹੈ ਉਹਦੇ ਵਾਸਤੇ ਵੀ ਮਾੜੇ ਨੇ। ਮੰਨ ਲਓ ਜੇ ਸਾਈਕਲ ਤੇ ਜਾਂਦਾ ਬੰਦਾ ਤੇ ਪੈਦਲ ਜਾ ਰਿਹਾ, ਉੱਤੇ ਐਕਸੀਡੈਂਟ ਹੋ ਜਾਂਦਾ ਬੰਦੇ ਦੀ ਜਾਂ ਡੈਥ ਵਗੈਰਾ ਹੋ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਬਹੁਤ ਮਾੜੇ ਕਾਨੂੰਨ ਨੇ। ਪਤਾ ਨਹੀਂ ਮੋਦੀ ਸਰਕਾਰ ਕੀ ਚਾਹੁੰਦੀ ਹੈ, ਕਿਉਂ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਰਲ ਕੇ ਇਹ ਨੀਤੀਆਂ ਬਣਾ ਰਹੀ ਹੈ ਡਰਾਈਵਰਾਂ ਤੇ, ਕਿਉਂਕਿ ਇੱਕ ਪਾਸੇ ਡਰਾਈਵਰ ਨੂੰ ਅੰਨਦਾਤਾ ਮੰਨਿਆ ਜਾਂਦਾ ਹੈ।
ਮੈਂ ਸਰ ਸਹਿਮਤ ਹਾਂ ਤੁਹਾਡੀ ਗੱਲ ਤੋਂ, ਮੈਂ ਮੰਨਦਾ ਤੁਹਾਡੀ ਗੱਲ, ਪਰ ਜੇ ਇਸ ਵਕਤ ਦੀ ਇੱਥੇ ਦੀ ਗੱਲ ਕਰੀਏ, ਪੰਜਾਬ ਆਪਣਾ ਚੰਡੀਗੜ੍ਹ ਡਿਪੂ ਦੀ, ਤੇ ਹਾਲਾਤ ਕੀ ਹੈ, ਸਥਿਤੀ ਕੀ ਹੈ?
ਕਿਉਂਕਿ
ਚੱਲਣਗੀਆਂ ਬੱਸਾਂ ਇੱਥੇ ਦੀਆਂ?
ਚੰਡੀਗੜ੍ਹ ਡਿਪੂ ਦੇ ਜਿਹੜੀ ਹਾਲਾਤ ਨੇ ਇਸ ਟਾਈਮ, ਜਿੰਨੀਆਂ ਪੁਰਾਣੀਆਂ ਗੱਡੀਆਂ ਸਨ, ਮੰਨ ਲਓ ਜਿਹੜੀਆਂ ਪੁਰਾਣੇ ਮਾਡਲ ਨੇ, ਉਹ ਸਾਰੀਆਂ ਗੱਡੀਆਂ ਖਿਲਾਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਨਵੀਆਂ ਗੱਡੀਆਂ ਨੇ ਓਨਲੀ ਉਹ ਚਲਾ ਰਹੇ ਨੇ। ਉਹ ਵੀ ਸਿਰਫ ਇੱਕ ਇੱਕ ਦੋ ਜਾਂ ਦੋ ਦੋ ਗੇੜੇ ਲਾਣਗੀਆਂ ਤੇ ਸ਼ਾਮ ਨੂੰ ਡੀਜ਼ਲ ਤਕਰੀਬਨ ਲਾਸਟ ਤਤਕਾਰਤੀ ਹੈ ਡੀਜ਼ਲ। ਸਿਰਫ ਜਦੋਂ ਅਸੀਂ 2 ਵਜੇ ਪਤਾ ਕੀਤਾ ਉਦੋਂ 5000 ਲੀਟਰ ਡੀਜ਼ਲ ਰਹਿ ਗਿਆ ਸੀ, ਪਰ ਕੱਲ ਸ਼ਾਮ ਤੱਕ ਬਿਲਕੁਲ ਚੰਡੀਗੜ੍ਹ ਡਿਪੂ ਦੇ ਵਿੱਚ ਬੱਸਾਂ ਬਿਲਕੁਲ ਬਲੋਕ ਹੋ ਜਾਣਗੀਆਂ। ਕੱਲ ਕੱਲ ਦਾ ਦਿਨ ਓਨਲੀ ਚੱਲਣਗੀਆਂ ਤੇ ਜਿਹੜੇ ਦੂਸਰੇ ਡਿਪੂ ਨੇ ਉਹ ਅੱਜ ਸ਼ਾਮ ਨੂੰ, ਜਿਵੇਂ ਬਠਿੰਡਾ 2 ਵਜੇ ਤੋਂ ਹੀ ਬੰਦ ਹੋ ਗਿਆ ਡਿਪੂ, ਬਠਿੰਡੇ ਬਿਲਕੁਲ ਵੀ ਤੇਲ ਨਹੀਂ ਹੈਗਾ। ਪਟਿਆਲਾ ਵੀ ਅੱਜ ਸ਼ਾਮ ਸ਼ਾਮ ਤੱਕ ਹੀ ਬਸ ਤੇਲ ਹੈ, ਉਸ ਤੋਂ ਬਾਅਦ ਸਾਰੀਆਂ ਗੱਡੀਆਂ ਬੰਦ ਹੋ ਜਾਣਗੀਆਂ।
ਬਿਲਕੁਲ, ਮੇਰੇ ਅੱਗੇ ਜ਼ਰੂਰ ਚਲੋ ਇੱਕ ਵਾਰੀ, ਮੈਂ ਇੱਕ ਵਾਰ ਤਸਵੀਰ ਦਿਖਾ ਦਿੰਦਾ, ਕਿਉਂਕਿ ਇਹ ਕਹਿ ਰਹੇ ਨੇ ਕਿ ਕੱਲ ਸ਼ਾਮ ਤੱਕ ਜਿਹੜੀਆਂ ਉਹ ਬੱਸਾਂ ਚੱਲਣਗੀਆਂ, ਪਰ ਉਹ ਵੀ ਤਾਂ ਚੱਲਣਗੀਆਂ ਜੇ ਇੱਕ ਇੱਕ ਦੋ ਦੋ ਗੇੜੇ ਲਾਣਗੀਆਂ। ਜਿਵੇਂ ਨਾਰਮਲ ਚੱਲਦੀ ਨੇ ਬੱਸਾਂ, ਉਸ ਤਰੀਕੇ ਨਾਲ ਨਹੀਂ ਚਲਾ ਰਹੇ।
ਨਹੀਂ, ਉਸ ਤਰੀਕੇ ਨਾਲ ਬਿਲਕੁਲ ਵੀ ਬੱਸਾਂ ਨਹੀਂ ਚੱਲ ਰਹੀਆਂ। ਦੇਖ ਲਓ, ਸਾਰੀਆਂ ਗੱਡੀਆਂ ਖੜੀਆਂ ਹੋਈਆਂ ਨੇ ਤੇ ਨਵੀਆਂ ਵੀ ਵਿੱਚ ਖਿਲਾਰਨੀਆਂ ਪੈ ਗਈਆਂ ਨੇ, ਕਿਉਂਕਿ ਜਦੋਂ ਡੀਜ਼ਲ ਹੀ ਨਾ ਹੋਇਆ ਤਾਂ ਗੱਡੀਆਂ ਕਿੱਥੋਂ ਚੱਲਣਗੀਆਂ? ਬਿਲਕੁਲ।
ਤੇ ਇਹ ਸਿਰਫ ਆਪਣਾ ਇੱਥੇ ਪਨਬਸ PRTC ਦਾ ਹਾਲ ਹੈ ਜਾਂ ਫਿਰ ਦੂਜੇ ਜਿਹੜੇ ਸਟੇਟ ਨੇ, ਚਾਹੇ ਸੀਟੀਯੂ ਦੀ ਗੱਲ ਕਰ ਲਈਏ, ਹਾਲਾਂਕਿ ਉਹਨਾਂ ਕੋਲ ਤਾਂ ਬੈਟਰੀ ਵਾਲੀਆਂ ਵੀ ਹੈਗੀਆਂ ਨੇ, ਪਰ ਉਹਦੀ ਗੱਲ ਕਰ ਲਈਏ, ਹਰਿਆਣਾ ਰੋਡਵੇਜ਼ ਦੀ ਗੱਲ ਕਰੀਏ, ਉੱਥੇ ਵੀ ਆਹੀ ਹਾਲ ਚੱਲ ਰਹੇ ਨੇ?
ਸਰ, ਉੱਥੇ ਵੀ ਬਿਲਕੁਲ ਇਹੀ ਹਾਲ ਨੇ, ਕਿਉਂਕਿ ਜਦੋਂ ਡੀਜ਼ਲ ਹੀ ਨਹੀਂ ਸਰ ਆਉਣਾ, ਮੰਨ ਲਓ ਇਹ ਡਰਾਈਵਰਾਂ ਵਾਸਤੇ ਹੜਤਾਲ ਹੈ, ਜੇ ਡਰਾਈਵਰ ਹੀ ਆਪਣੇ ਆਪ ਹੀ ਸਮਰਥਨ ਦੇਣ, ਕਿਉਂਕਿ ਇਹ ਆਪਣੀ ਪਰਸਨਲ ਹੜਤਾਲ ਹੈ, ਡਰਾਈਵਰ ਦੀ ਆਪਣੀ ਪਰਸਨਲ ਜ਼ਿੰਦਗੀ ਦੀ ਹੜਤਾਲ ਹੈ। ਇਸ ਕਰਕੇ ਅਸੀਂ ਦੇ ਸਾਰੇ ਡਰਾਈਵਰ ਵੀਰਾਂ ਨੂੰ ਜਾਂ ਹਰੇਕ ਨੂੰ ਵੀਰ ਨੂੰ ਇਹ ਇੱਕ ਬੇਨਤੀ ਕਰਦੇ ਹਾਂ, ਕੋਈ ਵੀ ਮੇਰਾ ਵੀਰ ਬਾਹਰ ਨਾ ਨਿਕਲੇ ਤੇ ਹਰੇਕ ਇਸ ਹੜਤਾਲ ਦਾ ਸਮਰਥਨ ਦੇਵੇ।
ਬਿਲਕੁਲ, ਲੱਗ ਰਿਹਾ ਕਿ ਇਹਦੇ ਨਾਲ ਨਾਲ ਜਿਹੜੇ ਸਬਜ਼ੀਆਂ ਨੇ, ਕਿਉਂਕਿ ਚਲੋ ਪੈਟਰੋਲ ਡੀਜ਼ਲ ਦੀ ਤਾਂ ਕਿੱਲਤ ਆ ਹੀ ਰਹੀ ਹੈ, ਸਬਜ਼ੀਆਂ ਠੀਕ ਹੈ ਜਾਂ ਫਿਰ ਫਲ ਫਰੂਟ, ਟੈਕਸਟਾਈਲ ਇੰਡਸਟਰੀ, ਸਾਰਾ ਕੁਝ ਜਿਹੜਾ ਬੰਦ ਪੈ ਜਾਏਗਾ, ਕਿਉਂਕਿ ਜੇ ਟਰਾਂਸਪੋਰਟ ਹੀ ਨਹੀਂ ਹੈਗਾ ਤਾਂ ਫਿਰ ਚੱਲੇਗਾ ਕਿਵੇਂ?
ਬਿਲਕੁਲ, ਮੰਨ ਲਓ ਜਿਹੜੀਆਂ ਸਬਜ਼ੀਆਂ ਵਗੈਰਾ ਬਿਲਕੁਲ ਇੱਕ ਵਾਰੀ ਦੀ ਦਿੱਕਤ ਆਏਗੀ ਬਹੁਤ ਜ਼ਿਆਦਾ ਇਹ ਹੁਣ, ਕਿਉਂਕਿ ਬਹੁਤਾ ਟਾਈਮ ਆਪਾਂ ਮੰਨਦੇ ਹਾਂ ਵੀ ਇਹ ਚੀਜ਼ ਨਹੀਂ ਚੱਲੇਗੀ। ਸਰਕਾਰ ਨੂੰ ਕੋਈ ਨਾ ਕੋਈ ਇਹ ਐਕਸ਼ਨ ਲੈਣਾ ਪਏਗਾ ਇਸ ਚੀਜ਼ ਤੇ, ਬਿੱਲ ਰੱਦ ਕਰਨੇ ਪੈਣਗੇ, ਨਹੀਂ ਤੇ ਆਲ ਇੰਡੀਆ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ ਹੈ। ਤੇ ਬਾਕੀ ਟਰਾਂਸਪੋਰਟ ਤੇ ਤੁਹਾਨੂੰ ਪਤਾ ਹੀ ਹੈ, ਬਾਹਰ ਦੇ ਹਾਲਾਤ ਸਾਰੇ ਟੀਵੀਆਂ ਚੱਲ ਹੀ ਰਹੇ ਨੇ, ਬਾਹਰ ਦੇ ਹਾਲਾਤ ਤੇ ਬਹੁਤ ਜ਼ਿਆਦਾ ਖਰਾਬ ਨੇ, ਕਿਤੇ ਦੰਗੇ ਹੋਣ ਦਾ ਵੀ ਖਤਰਾ ਹੈ, ਕਰਫਿਊ ਵੀ ਲਾਇਆ ਜਾ ਰਿਹਾ ਸਰਕਾਰ ਵੱਲੋਂ ਕਿਤੇ ਨਾ ਕਿਤੇ। ਬਾਕੀ ਸਰਕਾਰ ਨੂੰ ਇਸ ਤੇ ਜਲਦੀ ਤੋਂ ਜਲਦੀ ਫੈਸਲਾ ਲੈਣਾ ਚਾਹੀਦਾ।
ਲੱਗ ਰਿਹਾ ਕਿ ਕੁਝ ਘੱਟੋ ਘੱਟ ਥੋੜਾ ਜਿਹਾ ਡੀਜ਼ਲ ਆਉਣਾ ਚਾਹੀਦਾ, ਕਿਉਂਕਿ ਐਮਰਜੈਂਸੀ ਸਰਵਿਸਿਜ਼ ਵੀ ਨੇ, ਐਂਬੂਲੈਂਸ ਵੀ ਹੈ। ਜੇ ਐਂਬੂਲੈਂਸ ਬੰਦ ਹੋ ਗਈ ਤਾਂ ਕਿਸੇ ਦਾ ਜੀਣ ਮਰਨਾ ਹੋ ਜਾਏਗਾ।
ਬਿਲਕੁਲ, ਡੀਜ਼ਲ ਅਸੀਂ ਕਹਿੰਦੇ ਆ ਵੀ ਸਰਕਾਰ ਨੂੰ, ਜਿਵੇਂ ਸਰਕਾਰ ਨੇ ਕਾਨੂੰਨ ਥੋਪ ਦਿੱਤੇ ਨੇ, ਉਵੇਂ ਡੀਜ਼ਲ ਵੀ ਹੁੰਦਾ ਏ।
ਜਿਵੇਂ ਸਰਕਾਰ ਨੇ ਇੱਕੋ ਦਮ ਹੀ ਸਰਕਾਰ ਨੇ 2024 ਦੇ ਪਹਿਲੇ ਦਿਨ ਤੋਂ ਹੀ ਕਾਲੇ ਕਾਨੂੰਨ ਲਾਤੇ ਨੇ ਡਰਾਈਵਰਾਂ ਤੇ, ਪਰ ਹੁਣ ਇਹ ਆਪ ਸਰਕਾਰ ਸੈਂਟਰ ਗਵਰਨਮੈਂਟ ਨੂੰ ਚਾਹੀਦਾ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਡੀਜ਼ਲ ਪਹੁੰਚਾਏ, ਨਹੀਂ ਤੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਜਾਂ ਇੰਡੀਆ, ਆਲ ਇੰਡੀਆ ਦੇ ਬਹੁਤ ਬੁਰੇ ਹੋਣ।
ਚੰਡੀਗੜ੍ਹ ਡਿਪੂ ਦੀ ਇੱਕ ਖਾਸੀਅਤ ਹੈ, ਇੱਥੇ ਜ਼ਿਆਦਾਤਰ ਸਰਕਾਰੀ ਦਫ਼ਤਰ ਨੇ, ਸਰਕਾਰੀ ਦਫ਼ਤਰਾਂ ਲਈ ਬੱਸਾਂ ਜਿਹੜੀਆਂ ਉਹ ਚੱਲਦੀਆਂ ਨੇ, ਜਾਂਦੀਆਂ ਨੇ, ਲੋਕਾਂ ਨੂੰ ਪਿਕ ਕਰਦੀਆਂ ਨੇ, ਫਿਰ ਆਪਣੇ ਜਿਹੜੇ ਇਲਾਕੇ 'ਚ ਛੱਡਦੀਆਂ ਨੇ। ਲੱਗ ਰਿਹਾ ਫਿਰ ਉਹਨਾਂ ਨੂੰ ਵੀ ਬਹੁਤ ਬਹੁਤ ਵੱਡੀ ਪਰੇਸ਼ਾਨੀ ਆਏਗੀ, ਕਿਉਂਕਿ ਨਾ ਉਹ ਆਪਣਾ ਵਹੀਕਲ ਯੂਜ਼ ਕਰ ਸਕਦੇ ਨੇ ਕਿਉਂਕਿ ਪੈਟਰੋਲ ਡੀਜ਼ਲ ਨਹੀਂ ਹੈਗਾ, ਤੇ ਨਾ ਪਬਲਿਕ ਟਰਾਂਸਪੋਰਟ, ਫਿਰ ਤਾਂ ਘਰ ਹੀ ਬਹਿਣਾ ਪੈਣਾ।
ਬਿਲਕੁਲ, ਫਿਰ ਤੇ ਘਰੇ ਹੀ ਬਹਿਣਾ ਪੈਣਾ ਕਿ ਜਦੋਂ ਡੀਜ਼ਲ ਹੀ ਨਹੀਂ ਹੋਣਾ, ਬੱਸਿਸ ਚੱਲਣੀ ਨਹੀਂ, ਤੇ ਉਹਨਾਂ ਫਿਰ ਡਿਊਟੀਆਂ ਕਿੱਥੋਂ ਆਉਣਗੇ? ਕਿਉਂਕਿ ਵੱਧ ਤੋਂ ਵੱਧ ਇੱਕ ਦੋ ਦਿਨ ਦਾ ਹਰੇ ਕੋਈ ਡੀਜ਼ਲ ਪਵਾ ਕੇ ਰੱਖਦਾ, ਮੰਨ ਲਓ ਆਪਣੀ ਪਰਸਨਲ ਕਾਰ ਵੀ ਹੈ, ਵੱਧ ਤੋਂ ਵੱਧ ਟੈਂਕੀ ਭਰਾ ਲੇਗਾ, ਇੱਕ ਦੋ ਗੇੜੇ ਚੰਡੀਗੜ੍ਹ ਦਾ, ਮੰਨ ਲਓ ਕਈ ਦੂਰ ਤੋਂ ਨੇ, ਇੱਕ ਦੋ ਗੇੜੇ ਚੰਡੀਗੜ੍ਹ ਦਾ ਲੱਗੇਗਾ ਤੇ ਫਿਰ ਸਰਕਾਰੀ ਦਫ਼ਤਰ ਵੀ ਬੰਦ ਹੀ ਹੋਣਗੇ।
ਟੋਟਲ ਕਿੰਨੀਆਂ ਬੱਸਾਂ ਨੇ ਇੱਥੇ ਤੇ ਕਿੰਨੀਆਂ ਖੜੀਆਂ ਹੋਈਆਂ ਇੱਥੇ?
ਇੱਥੇ 135 ਬੱਸਾਂ ਨੇ ਟੋਟਲ, ਤੇ ਇਸ ਟਾਈਮ ਘੱਟੋ ਘੱਟ 50 ਗੱਡੀਆਂ ਡਿਪੂ ਦੇ ਵਿੱਚ, 40 ਤੋਂ 50 ਗੱਡੀਆਂ ਇਸ ਟਾਈਮ ਡਿਪੂ ਦੇ ਵਿੱਚ।
ਤੇ ਬਾਕੀ ਚੱਲ ਰਹੀਆਂ ਨੇ, ਪਰ ਉਹ ਵੀ ਲਿਮਿਟ 'ਚ ਚਲਾ ਰਹੇ ਆ।
ਹਾਂ, ਬਾਕੀ ਉਹ ਵੀ ਲਿਮਟ ਦੇ ਵਿੱਚ ਇੱਕ ਦੋ ਦੋ ਗੇੜੇ ਲਵਾਏ ਜਾ ਰਹੇ ਨੇ ਬਸ।
ਜੇ ਨਾਰਮਲੀ ਚਲਾਓ ਤਾਂ ਫਿਰ ਸ਼ਾਮ ਤੱਕ ਮੁੱਕ ਜਾਏਗਾ।
ਫਿਰ ਤੇ ਸ਼ਾਮ ਤੱਕ ਹੀ ਮੁੱਕ ਜਾਏਗਾ ਡੀਜ਼ਲ, ਕਿਉਂਕਿ ਹੁਣ ਦੇਖ ਲਓ ਗੱਡੀਆਂ ਦਾ ਨਵੀਆਂ ਵੀ ਵਿੱਚ ਖਿਲਾਰਨੀਆਂ ਪਈਆਂ ਨੇ।
ਤੇ ਇਹ ਮਤਲਬ ਕਿ ਉੱਤੋਂ ਵਿਭਾਗ ਵੱਲੋਂ ਜਿਹੜਾ ਹੈ ਉਹ ਕੋਈ ਲੈਟਰ ਜਾਰੀ ਕੀਤਾ ਹੈ, ਇਹੋ ਜਿਹਾ ਕੋਈ ਆਰਡਰ ਆਇਆ ਕਿਉਂਕਿ ਡੀਜ਼ਲ ਦੀ ਘਾਟ ਹੈ, ਕਿੰਨੇ ਵਜੇ ਕੁਝ ਇਹੋ ਜਿਹਾ ਆਇਆ, ਕੋਈ ਉਸ ਬਾਰੇ ਜਾਣਕਾਰੀ?
ਨਹੀਂ, ਡੀਜ਼ਲ ਦੀ ਕਿਉਂਕਿ ਡੀਜ਼ਲ ਸਾਡੇ 2 ਦਿਨ ਹੋ ਗਏ ਨੇ ਟੈਂਕੀ ਆਈ ਨੂੰ, 3 ਦਿਨ ਬਾਅਦ ਟੈਂਕੀ ਆਉਂਦੀ ਹੈ, ਕਿਉਂਕਿ 2 ਦਿਨ ਤੋਂ ਹੀ ਉਹਨਾਂ ਹੜਤਾਲ ਕਰ ਦਿੱਤੀ ਸੀ ਤੇ ਕੁਝ ਵਿੱਚ ਸ਼ਨੀ ਐਤਵਾਰ ਆ ਗਿਆ, ਜਿਸ ਕਰਕੇ ਕੱਲ।
ਤੇ ਪੀਆਰਟੀਸੀ ਪਨਬਸ ਕੋਲ ਆਪਣੀ ਜਿਹੜੇ ਉਹ ਟਰੱਕ ਨਹੀਂ ਹੈਗਾ ਜਿਹੜਾ ਡੀਜ਼ਲ ਲੈ ਕੇ ਆਉਂਦਾ ਜਾਂ ਕੁਝ?
ਨਹੀਂ ਨਹੀਂ ਸਰ, ਉਹ ਉਹਨਾਂ ਦਾ ਹੀ ਟਰੱਕ ਹੈ, ਮੰਨ ਲਓ ਜਿਹੜੀ ਇੰਡਸਟਰੀ ਜਿੱਥੋਂ ਹੁੰਦਾ ਡੀਜ਼ਲ, ਉਹਨਾਂ ਉਹ ਸਪਲਾਈ ਹੋਈ ਸਾਰਾ ਕੁਝ ਦਿੰਦੇ ਨੇ ਬਸ। ਤੇ ਨਾਲ ਇੱਕ ਆਪਣਾ ਮੰਨ ਲਓ ਜਿਹੜਾ ਜਿਹਦੀ ਡਿਊਟੀ ਲਾਈ ਹੁੰਦੀ ਉਹ ਨਾਲ ਜਾਂਦਾ ਸਿਰਫ ਡੀਜ਼ਲ ਨਾਲ ਲੈਣ, ਉਹ ਸਹੀ ਉੱਥੋਂ ਮਨਾ ਪੇ ਡੀਜ਼ਲ ਲੈ ਆਉਂਦਾ ਤੇ ਨਾਲ ਇੱਥੇ ਛੱਡ ਕੇ ਅੱਗੇ ਉਹ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਡੀਜ਼ਲ ਦੀ।
ਬਿਲਕੁਲ, ਇਹ ਕਹਿ ਸਕਦੇ ਹਾਂ ਕਿ ਸਭ ਤੋਂ ਵੱਡਾ ਚੱਕਾ ਜਾਮ ਹੈਗਾ ਇਸ ਵਕਤ।
ਬਿਲਕੁਲ ਚੱਕਾ ਜਾਮ ਹੈ, ਜਿੰਨਾ ਚਿਰ ਡਰਾਈਵਰਾਂ ਤੇ ਕਾਨੂੰਨ ਇਹ ਨਹੀਂ ਹਟਦੇ ਤੇ ਓਨਾ ਚਿਰ ਚੱਕਾ ਜਾਮ ਰਹਿਣਾ ਵੀ ਚਾਹੀਦਾ।
ਚੱਕਾ ਜਾਮ ਜਿਹੜਾ ਉਹ ਰਹਿਣਾ ਵੀ ਚਾਹੀਦਾ, ਇਹ ਕਹਿ ਰਹੇ ਨੇ ਜਦ ਤੱਕ ਡਰਾਈਵਰਾਂ ਦੇ ਕਾਨੂੰਨ ਜਿਹੜੇ ਨਹੀਂ ਹਟਦੇ। ਆ ਤੁਸੀਂ ਪੀਆਰਟੀਸੀ ਦੇਖੋ, ਆ ਪੀਆਰਟੀਸੀ ਖੜੀ ਹੈ, ਕਿਤੇ ਪਨਬਸ ਖੜੀ ਹੈ, ਕਿਤੇ ਜਿਹੜੀ ਹੈਗੀ ਹੈ ਹੋਰ ਬੱਸਾਂ ਖੜੀਆਂ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਚੱਕਾ ਵੀ ਜਾਮ ਹੈ, ਇਹ ਕਹਿ ਰਹੇ ਨੇ ਅਸੀਂ ਸਹਿਮਤ ਆ ਜੋ ਡਰਾਈਵਰ ਵੀਰ ਕਰ ਰਹੇ ਨੇ, ਪਰ ਦੂਜੀ ਗੱਲ ਉਹ ਇਹ ਹੈ ਕਿ ਇੱਥੇ ਪੈਟਰੋਲ, ਮਾਫ ਕਰਨਾ ਡੀਜ਼ਲ, ਕਿਉਂਕਿ ਡੀਜ਼ਲ ਮੇਨ ਖਪਤ ਹੈ, ਡੀਜ਼ਲ ਵੀ ਥੋੜਾ ਹੀ ਰਹਿ ਗਿਆ। ਉਹ ਕਹਿ ਰਹੇ ਕਿ ਅਸੀਂ ਜੇ ਨਾਰਮਲ ਰੂਟੀਨ ਆਪਣਾ ਸ਼ੁਰੂ ਕਰ ਦਈਏ ਫਿਰ ਤਾਂ ਸ਼ਾਮ ਤੱਕ ਮੁੱਕ ਜਾਣਾ ਹੈ, ਇਸ ਕਰਕੇ ਅਸੀਂ ਥੋੜੇ ਗੇੜੇ ਲਾ ਰਹੇ ਹਾਂ, ਇੱਕ ਇੱਕ ਦੋ ਦੋ ਗੇੜੇ ਜਿਹੜੇ ਬੱਸਾਂ ਦੇ ਲਾ ਰਹੇ ਹਾਂ, ਤਾਂ ਕਿ ਸ਼ਾਮ ਤੱਕ ਜਿਹੜਾ ਹੈਗਾ, ਯਾਨੀ ਕੱਲ ਸ਼ਾਮ ਤੱਕ ਡੀਜ਼ਲ ਜਿਹੜਾ ਹੈ ਇੱਥੇ ਬਚਿਆ ਰਹੇ। ਤੇ ਨਾਲ ਦੇ ਨਾਲ ਬਠਿੰਡਾ ਕਹਿੰਦੇ ਨੇ 2 ਵਜੇ ਤੱਕ ਖਤਮ ਹੋ ਚੁੱਕਿਆ ਹੈ। ਜੇ ਮੋਰਿੰਡੇ ਸੰਗਰੂਰ ਦੀ ਗੱਲ ਕਰੀਏ, ਉਹਦੇ ਵੀ ਸ਼ਾਮ ਤੱਕ ਜਿਹੜਾ ਇਸੇ ਤਰੀਕੇ ਨਾਲ ਡੀਜ਼ਲ ਉਹ ਖਤਮ ਹੋ ਜਾਏਗਾ। ਯਾਨੀ ਪਰੇਸ਼ਾਨੀ ਜਿਹੜੀ ਹੈ ਜਾਂ ਤਾਂ ਸ਼ਾਮ ਨੂੰ ਆਏਗੀ ਜਾਂ ਅਸਲੀ ਪਰੇਸ਼ਾਨੀ ਜਿਹੜੀ ਹੈਗੀ ਕੱਲ ਸਵੇਰੇ ਸ਼ੁਰੂ ਹੋਏਗੀ, ਜਿਨ੍ਹਾਂ ਨੇ ਦਫ਼ਤਰਾਂ 'ਚ ਜਾਣਾ ਹੈ, ਜਿਹੜੇ ਖਰੜ ਰਹਿੰਦੇ ਨੇ, ਜਿਹੜੇ ਮੋਰਿੰਡੇ ਰਹਿੰਦੇ ਨੇ, ਜਿਹੜੇ ਚੰਡੀਗੜ੍ਹ ਆਉਂਦੇ ਨੇ ਅਪ ਡਾਊਨ ਕਰਦੇ ਨੇ, ਜਿਹੜੇ ਪਟਿਆਲੇ ਰਹਿੰਦੇ ਨੇ ਅਪ ਡਾਊਨ ਕਰਦੇ ਨੇ। ਪਰੇਸ਼ਾਨੀ ਅਸਲ ਜਿਹੜੀ ਹੈਗੀ ਹੈ ਉਹਨਾਂ ਲਈ ਆਏਗੀ ਕਿ ਆਖਿਰਕਾਰ ਇੱਥੇ ਤਾਂ ਹਲੇ ਮੈਟਰੋ ਵੀ ਨਹੀਂ ਹੈਗੀ, ਕੁਝ ਵੀ ਨਹੀਂ ਹੈਗਾ, ਆਪਣੀ ਗੱਡੀ 'ਚ ਆਣਗੇ, ਆਪਣੀ ਗੱਡੀ 'ਚ ਜਾਣਗੇ ਤੇ ਜਿਹੜਾ ਪੈਟਰੋਲ ਡੀਜ਼ਲ ਉਹਨਾਂ ਕੋਲ ਹੈਗਾ ਉਹ ਵੀ ਖਤਮ ਹੋਏਗਾ, ਉਹਦੀ ਖਪਤ ਹੋਏਗੀ, ਤਾਂ ਫਿਰ ਅੱਗੇ ਕਿਵੇਂ ਪਾਉਣਗੇ? ਕਾਫੀ ਇੱਕ ਵੱਡਾ ਜਿਹੜਾ ਸੰਕਟ ਇਹ ਕਿਹਾ ਜਾ ਸਕਦਾ ਹੈ ਕੱਲ ਦੇਖਣ ਨੂੰ ਮਿਲੇਗਾ ਜੀ।